ਚਲਦੀ ਕਥਾ ਦੀ ਸਿਖਰ 'ਤੇ ਆਖੀ ਗਈ ਗੱਲ, "ਬੇਗਾਨੇ ਪੁੱਤ ਤਾੜੀ ਮਾਰ ਕੇ ਤਾਂ ਨਹੀਂ ਨਿਕਲਣ ਦਿੰਦੇ।" ਇਸ ਆਖੀ ਗੱਲ ਨੇ ਪਤਾ ਨਹੀਂ ਕਿੰਨੇ ਇਤਿਹਾਸਕ ਬਿਰਤਾਂਤ, ਕਿੰਨੀਆਂ ਸਾਖੀਆਂ ਸ਼ੱਕ-ਤਰਕ ਦੇ ਘੇਰੇ ਅੰਦਰ ਲਿਆ ਸੁੱਟੀਆਂ। ਖ਼ੈਰ, ਪ੍ਰਤੱਖ ਨੂੰ ਪ੍ਰਮਾਣ ਕਾਹਦਾ? ਅਸਾਂ ਇੰਜ ਦੇ ਕਿੰਨੇ ਸਾਰੇ ਬਿਰਤਾਂਤ ਅੱਖਾਂ ਨਾਲ ਵੇਖੇ। ਅਗਲੇ ਸਿੱਧਾ ਲਲਕਾਰ ਕੇ, ਵੰਗਾਰ ਕੇ, ਮਿੱਥ ਕੇ, ਸ਼ਰੇਆਮ ਦੱਸ ਕੇ, ਐਨ ਵਿਚਕਾਰੋਂ ਮੌਤ ਦੀ ਪੈਂਦੀ ਵਾਛੜ ਵਿੱਚੋਂ ਨਿਕਲ ਔ ਗਏ, ਔ ਗਏ। ਅਗਲੇ ਪਾਸੇ ਦੇ ਬੇਗਾਨੇ ਪੁੱਤ ਪੱਥਰ ਹੋ ਗਏ, ਸੁਸਰੀ ਵਾਂਗ ਸੌਂ ਗਏ। ਇੱਕ ਪਾਸੇ ਕੋਲ ਗਵਾਉਣ ਲਈ ਕੁਝ ਵੀ ਨਹੀਂ ਸੀ, ਸਿਵਾਏ "ਆਪ ਮੁੱਕੇ ਪੰਥ ਵੱਸੇ" ਵਾਲੀ ਭਾਵਨਾ ਦੇ। ਪਰ ਦੂਜੇ ਪਾਸੇ ਤਨਖ਼ਾਹਾਂ, ਸਹੂਲਤਾਂ, ਰੈਂਕਾਂ ਅਤੇ ਪਰਿਵਾਰਕ ਮੋਹ ਦੀਆਂ ਤੰਦਾਂ ਨਾਲ ਬੱਝੀ ਹੋਈ ਖ਼ਾਕੀ। ਜਥੇਦਾਰ ਵੇਦਾਂਤੀ ਚੁਰਾਸੀ ਵੇਲੇ ਪਰਕਰਮਾ ਦੇ ਪ੍ਰਸਾਦ ਅਤੇ ਗਿੱਲੇ ਪੌਣੇ ਕਮਰੇ ਦੇ ਐਨ ਉੱਤੇ ਕੁਆਟਰ। ਛੇ ਜੂਨ ਦੁਪਹਿਰ ਵੇਲੇ ਪੂਰੀ ਪਰਕਰਮਾ ਵਿੱਚ ਫ਼ੌਜ ਅਤੇ ਟੈਂਕ ਹੀ ਟੈਂਕ। ਨਿਕਲਣ ਦਾ ਮੌਕਾ ਮਿਲਿਆ ਤਾਂ ਤੁਰੀ ਜਾਂਦੀ ਸੰਗਤ ਨਾਲ ਜਾ ਰਲੇ। ਤੁਰਨ ਲੱਗਿਆਂ ਬਾਰੀ ਦੇ ਮੋਰਚੇ 'ਤੇ ਡਟੇ ਦੋ ਸਿੰਘ ਪੁੱਛਣ ਲੱਗੇ, "ਸਿੰਘੋ, ਤੁਹਾਡਾ ਕੀ ਪ੍ਰੋਗਰਾਮ ਏ?" ਆਖਣ ਲੱਗੇ, "ਥੋੜ੍ਹਾ ਗੁੜ ਅਤੇ ਛੋਲੇ ਰੱਖ ਜਾਵੋ ਤੇ ਤੁਸੀਂ ਜਾਵੋ, ਅਸੀਂ ਤੇ ਇੱਥੇ ਹੀ ਰਹਿਣਾ ਅਖ਼ੀਰ ਤੱਕਰ।" ਉਹ ਅਖ਼ੀਰ ਜਿਹੜੀ ਪਤਾ ਨਹੀਂ ਕਿਸ ਨੇ ਮਿੱਥੀ ਸੀ, ਸ਼ਾਇਦ ਦਸਮ ਪਿਤਾ ਨੇ। ਵੇਦਾਂਤੀ ਜੀ ਕਹਿੰਦੇ, "ਸਾਥੋਂ ਗ਼ਲਤੀ ਹੋ ਗਈ, ਅਸਾਂ ਨਾਮ ਨਹੀਂ ਪੁੱਛੇ, ਵਰਨਾ ਅੱਜ ਦੋਵੇਂ ਸੁਨਹਿਰੀ ਅੱਖਰਾਂ ਨਾਲ ਸ਼ਿੰਗਾਰੇ ਹੁੰਦੇ।" ਪਰ ਉਹਨਾਂ ਰੂਹਾਂ ਦਾ ਇਤਿਹਾਸ ਅਤੇ ਸੁਨਹਿਰੀ ਅੱਖਰਾਂ ਦੀ ਚਾਕ ਨਾਲ ਕੀ ਲੈਣਾ-ਦੇਣਾ? ਉਹ ਤੇ ਆਪ ਮੋਏ ਜੱਗ ਪਰਲੋ ਹੋਣਾ ਮਿੱਥ ਕੇ ਆਏ ਸਨ। ਅਖ਼ੀਰ ਅੱਠ ਜੂਨ ਨੂੰ ਮੁੱਠ ਕੁ ਛੋਲੇ ਚੱਬ ਕੇ ਉੱਡਦੇ ਫਿਰਨ ਸਰੀਰ, ਸੰਤਾਂ ਕੋਲੇ ਪਹੁੰਚ ਕੇ ਪੂਰੇ ਹੋ ਗਏ ਤੀਰ। ਬੇਗਾਨੇ ਪੁੱਤ ਤਾੜੀ ਮਾਰ ਕੇ ਵਾਕਿਆ ਹੀ ਲੰਘਣ ਨਹੀਂ ਦਿੰਦੇ, ਪਰ ਬੋਤਾ ਸਿੰਘ ਅਤੇ ਗਰਜਾ ਸਿੰਘ ਹੋਰਾਂ ਤਾਂ ਲਾਹੌਰ ਉਚੇਚਾ ਸੁਨੇਹਾ ਘੱਲਿਆ, "ਫਲਾਣੀ ਥਾਂ ਨਾਕਾ ਲਾਇਆ ਏ, ਹਿੰਮਤ ਏ ਤਾਂ ਡੱਕ ਕੇ ਵਿਖਾਓ।" ਫਿਰ ਤਾੜੀ ਨਹੀਂ ਵੱਜੀ, ਸਗੋਂ ਡਾਂਗਾਂ ਅਤੇ ਚੰਡੇ ਹੋਏ ਲੋਹੇ ਦੇ ਬੇਜੋੜ ਸੁਮੇਲ ਹੋਇਆ ਤੇ ਅੰਦਰੋਂ ਪ੍ਰਗਟ ਹੋਈਆਂ ਦੋ ਸ਼ਹੀਦੀਆਂ।
ਭਾਈ ਤਾਰੂ ਸਿੰਘ, ਭਾਈ ਮਨੀ ਸਿੰਘ। ਬਾਬਾ ਦੀਪ ਸਿੰਘ ਜੀ ਨੇ ਤਾੜੀ ਹੀ ਨਹੀਂ ਮਾਰੀ, ਸਗੋਂ ਵੈਰੀ ਦੀ ਬਰਮੀ ਵਿੱਚ ਖਲੋ ਕੇ ਉੱਚੀ ਸਾਰੀ ਵੰਗਾਰਿਆ ਵੀ। ਬਾਬਾ ਆਲੀ ਸਿੰਘ, ਮਾਲੀ ਸਿੰਘ, ਬਾਬਾ ਬੰਦਾ ਸਿੰਘ ਬਹਾਦਰ। ਚਾਰ ਸਾਲ ਦੇ ਪੁੱਤਰ ਉਦੇ ਸਿੰਘ ਨੂੰ ਚੀਰ ਅੰਦਰੋਂ ਧੜਕਦਾ ਦਿਲ ਕੱਢਿਆ ਤੇ ਫੇਰ ਬਾਬਾ ਬੰਦਾ ਜੀ ਦੇ ਮੂੰਹ ਵਿੱਚ ਤੁੰਨਿਆ, ਪਰ ਅੱਗੋਂ ਸ਼ਾਂਤ ਚਿੱਤ। ਐਸੇ ਬਿਰਤਾਂਤ, ਐਸੀਆਂ ਕਹਾਣੀਆਂ ਇੰਨੀਆਂ ਸਦੀਆਂ ਲੰਘਣ ਬਾਅਦ ਵੀ ਲੂੰ ਕੰਡੇ ਖੜ੍ਹੇ ਹੋ ਜਾਂਦੇ ਐ। ਬੇਅੰਤ ਸਿੰਘ ਤੇ ਸਤਵੰਤ ਸਿੰਘ, ਭਾਈ ਜਿੰਦਾ ਸਿੰਘ ਸੁੱਖਾ। ਡਾਕਟਰ ਆਖਦੇ, ਤੇਰੀ ਲੱਤ ਵੱਢ ਦੇਣੀ, ਸੱਚ ਬੋਲ। ਆਖਦਾ, ਵੱਢ ਦਿਓ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਪੁੱਟੇ ਹੋਏ ਨਹੁੰ, ਲਾਹ ਦਿੱਤਾ ਖੋਪੜ, ਵੱਢ ਦਿੱਤੀ ਰਸਨਾ, ਕੱਢ ਦਿੱਤੀਆਂ ਅੱਖੀਆਂ, ਤਾਂ ਵੀ ਬਾਣੀ ਪੜ੍ਹਦਾ ਭਾਈ ਅਨੋਖ ਸਿੰਘ। ਆਪਣਾ ਆਪ ਵਾਰਨ ਲਈ ਸਿੱਕਾ ਉਬਾਲ ਕੇ ਕੀਤਾ ਗਿਆ ਫੈਸਲਾ। ਮੁਲਤਾਨ ਦੇ ਕਿਲ੍ਹੇ ਦੀ ਫਸੀਲ ਤੋੜਨ ਲਈ ਤੋਪ ਦੇ ਟੁੱਟ ਗਏ ਪਹੀਏ ਨੂੰ ਦਿੱਤੇ ਗਏ ਬਾਈ ਮੋਢੇ ਅਤੇ ਫੇਰ ਤੂੰਬਾ ਤੂੰਬਾ ਹੋ ਕੇ ਉੱਡ ਗਏ ਬਾਈ ਸਰੀਰ। ਤਾੜੀ ਮਾਰਨ ਤੋਂ ਘੱਟ ਥੋੜ੍ਹਾ ਸੀ। ਹੁਣੇ-ਹੁਣੇ ਦਰਬਾਰ ਸਾਹਿਬ ਕੰਪਲੈਕਸ ਵਿੱਚ ਛੇ ਮਈ ਚੁਰਾਸੀ ਨੂੰ ਸਿੰਘਾਂ ਦੇ ਸਮੂਹਕ ਆਨੰਦ ਕਾਰਜ ਦੀ ਫਿਲਮ ਜੱਗ ਜ਼ਾਹਰ ਹੋਈ। ਛੇ ਜੂਨ ਘੱਲੂਘਾਰੇ ਤੋਂ ਸਿਰਫ਼ ਇੱਕ ਮਹੀਨਾ ਪਹਿਲੋਂ ਦੀ ਬਾਹਰ ਚੱਪੇ-ਚੱਪੇ 'ਤੇ ਲੱਗੀ ਫੋਰਸ, ਤਾਂ ਵੀ ਅੰਦਰ ਤੁਰੇ ਫਿਰਦੇ ਸਿੰਘ ਹੱਸਦੇ ਖੇਡਦੇ, ਮਜ਼ਾਕਾਂ ਕਰਦੇ, ਇੱਕ ਦੂਜੇ ਨੂੰ ਫਤਿਹ ਬੁਲਾਉਂਦੇ ਅਤੇ ਹਦਾਇਤਾਂ ਦਿੰਦੇ, ਕੋਈ ਡਰ ਸ਼ਿਕਨ ਮਲਾਲ ਨਹੀਂ। ਮੌਤ ਨੂੰ ਆਖਦੇ, ਕੱਲ੍ਹ ਨੂੰ ਆਉਂਦੀ ਭਾਵੇਂ ਅੱਜ ਆ ਜਾਵੇ, ਸਾਨੂੰ ਕੋਈ ਪਰਵਾਹ ਨਹੀਂ। ਮਗਰੋਂ ਬਹੁਤੇ ਸ਼ਹੀਦ ਵੀ ਹੋ ਗਏ। ਕੀ ਇਹ ਸਭ ਕੁਝ ਤਾੜੀ ਮਾਰਨ ਤੋਂ ਘੱਟ ਨਹੀਂ ਸੀ? ਹੋਰ ਵੀ ਅਨੇਕਾਂ ਬਿਰਤਾਂਤ। ਸਾਰਾ ਕੁਝ ਲਿਖਣਾ ਤਾਂ ਵੱਸ ਵਿੱਚ ਨਹੀਂ, ਪਰ ਇੰਨੀ ਗੱਲ ਜ਼ਰੂਰ ਆਖੀ ਜਾ ਸਕਦੀ ਏ, ਲਮਹੋਂ ਕੇ ਖ਼ਤ ਕੀ ਔਰ ਸਦੀਆਂ ਨੇ ਸਜ਼ਾ ਪਾਈ। ਅੱਜ ਇੱਕ ਜ਼ਿੰਮੇਵਾਰ ਮੰਚ ਤੋਂ ਤਾੜੀ ਮਾਰ ਬਿਰਤਾਂਤ 'ਤੇ ਕਿੰਤੂ ਪਰੰਤੂ ਹੋਇਆ, ਕੱਲ੍ਹ ਤੂੰ ਤੱਤੀ ਤਵੀ 'ਤੇ ਵੀ ਹੋਊ। ਬਾਬੇ ਬਿਧੀ ਚੰਦ, ਮੱਸੇ ਰੰਘੜ ਕੰਧਾਂ ਵਿੱਚ ਚਿਣ ਦਿੱਤਿਆਂ ਹੋ 'ਤੇ ਵੀ ਹੋਊ। ਚਾਲੀ ਮੁਕਤਿਆਂ, ਨਨਕਾਣੇ ਸਾਹਿਬ ਦੇ ਸਾਕੇ, ਬਾਲੀ ਕੰਧਾਰੀ ਬਲੀ ਕੰਧਾਰੀ, ਜੰਡ ਵਾਲਾ ਲਛਮਣ ਸਿੰਘ, ਧਾਰੋ ਵਾਲੀ ਅਤੇ ਹੋਰ ਵੀ ਕਿੰਨੇ ਬਿਰਤਾਂਤ। ਨਿਗੋਚਾਂ ਕੱਢ-ਕੱਢ ਅੱਗੇ ਕੀਤੀਆਂ ਜਾਣਗੀਆਂ। ਫੇਰ ਸਪੱਸ਼ਟੀਕਰਨ ਅਤੇ ਸ਼ੰਕੇ ਨਿਵਾਰਨ ਵਾਲੇ ਗਿਣੇ-ਚੁਣੇ ਰਹਿ ਗਏ ਮਨੁੱਖ ਹੱਥਾਂ ਨਾਲ ਦਿੱਤੀਆਂ ਦੰਦਾਂ ਨਾਲ ਫਿਰ ਖੋਲ੍ਹਣਗੇ।
ਫਿਰ ਉਹੀ ਹੋਵੇਗਾ ਜੋ ਅੱਜ ਵਿਪਰ ਘੱਟ ਗਿਣਤੀਆਂ ਦੇ ਇਤਿਹਾਸ ਨਾਲ ਕਰ ਰਿਹਾ ਹੈ। ਸਭ ਕੁਝ ਸਫ਼ਾ ਚੱਟ, ਨਾ ਰਹੇਗਾ ਬਾਂਸ ਤੇ ਨਾ ਵੱਜੇਗੀ ਬੰਸਰੀ। ਇੱਕ ਮਹਾਨ ਸਿੱਖ ਫ਼ਿਲਾਸਫ਼ਰ ਨਿੱਕੇ ਹੁੰਦਿਆਂ ਆਪਣੇ ਪਿਤਾ ਜੀ ਨੂੰ ਪੁੱਛ ਬੈਠਾ ਕਿ ਖੰਡੇ ਬਾਟੇ ਦੀ ਪਾਹੁਲ ਵੇਲੇ ਦਸਮ ਪਿਤਾ ਨੇ ਬੱਕਰੇ ਝਟਕਾਏ ਸਨ ਕਿ ਇਨਸਾਨ? ਅੱਗਿਓਂ ਝਿੜਕ ਮਾਰ ਦਿੱਤੀ ਕਿ ਖ਼ਬਰਦਾਰ ਜੇ ਸਵਾਲ ਦੁਬਾਰਾ ਪੁੱਛਿਆ। ਜਿਹੜੀ ਗੱਲ ਦਸਮ ਪਿਤਾ ਨੇ ਸਾਨੂੰ ਦੱਸਣੀ ਵਾਜਬ ਨਹੀਂ ਸਮਝੀ, ਉਹ ਗੱਲ ਤਰਕ ਦੀ ਕਸਵੱਟੀ 'ਤੇ ਰੱਖ ਕਿੰਨੇ ਸਾਰੇ ਸਵਾਲ ਖੜ੍ਹੇ ਕਰਨ ਦਾ ਸਾਨੂੰ ਕੋਈ ਹੱਕ ਨਹੀਂ। ਯਹੂਦੀ ਬੱਚੇ ਪੀੜ੍ਹੀ ਦਰ ਪੀੜ੍ਹੀ ਤੁਰੇ ਇਤਿਹਾਸ ਨੂੰ ਜਦੋਂ ਆਪਣੀਆਂ ਦਾਦੀਆਂ ਨਾਨੀਆਂ ਦੇ ਮੂੰਹੋਂ ਸੁਣਦੇ ਤਾਂ ਕਦੇ ਨਹੀਂ ਭੁੱਲਦੇ, ਕਿਉਂਕਿ ਦਾਦੀਆਂ ਨਾਨੀਆਂ ਮੂੰਹੋਂ ਸੁਣੀ ਹੋਈ ਨੂੰ ਉਹ ਸੱਚੇ ਰੱਬ ਦਾ ਹੋਕਾ ਮੰਨਦੇ। ਉਹ ਦਾਦੀਆਂ ਨਾਨੀਆਂ ਜੋ ਸਾਡੇ ਵਿਰਸੇ ਪਰਿਵਾਰਾਂ 'ਚੋਂ ਪ੍ਰਾਈਵੇਸੀ ਦੇ ਨਾਮ 'ਤੇ ਅਲੋਪ ਹੁੰਦੀਆਂ ਜਾ ਰਹੀਆਂ ਹਨ। ਹਰਪ੍ਰੀਤ ਸਿੰਘ ਜਵੰਦਾ ਜੀ ਦੀ ਇਹ ਰਚਨਾ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਤੁਸੀਂ ਵੀ ਇਸ ਬਿਰਤਾਂਤ ਬਾਰੇ ਆਪਣੇ ਕਮੈਂਟ ਜ਼ਰੂਰ ਕਮੈਂਟ ਬਾਕਸ ਵਿੱਚ ਲਿਖੋ ਜੀ, ਤਾਂ ਕਿ ਅੱਗੇ ਸਾਰਿਆਂ ਨੂੰ ਪਤਾ ਲੱਗ ਸਕੇ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਕਮੈਂਟ ਜ਼ਰੂਰ ਦਿਓ ਜੀ।